Hello family members and welcome back to my channel. And first of all, don't forget to subscribe my channel.
ਲਓ ਜੀ, ਗੁੱਡ ਮਾਰਨਿੰਗ ਹੋ ਗਈ। ਇਹ ਸਮਰ ਹੁਣੀ ਵੀ ਆ ਗਏ, ਸਾਡੇ ਸਮਰ ਹੁਣੀ।
ਰੋਟੀ। ਹੈਂ?
ਹੂੰ।
ਰੋਟੀ।
ਰੋਟੀ ਖਿਲਾ ਦੋ। ਇੱਥੇ ਮੰਜਾ ਡਾਹ ਲੈਂਦੇ ਆ, ਧੁੱਪੇ ਆ ਤੇ ਧੁੱਪ ਆ ਇੱਥੇ।
ਡਾਲੋ।
ਹੂੰ।
ਡਾਲੋ। ਮੇਰਾ ਗੁੰਗੜੇ ਨੂੰ ਭੋਲਾ ਨੀ ਟਕਾ ਇਹਨੂੰ।
ਇੱਕ ਮਿੰਟ ਦਾ ਟਿਕਾ ਨਹੀਂ ਇਹਨੂੰ।
ਨਹੀਂ ਤਾਂ ਸੁੱਤੇ ਪਏ ਨੂੰ ਨੀ ਟਿਕਾ ਤੇ ਸੁੱਤਾ ਪਿਆ ਵੀ ਟਪੂ ਟਪੂ ਕਰਦਾ ਰਹਿੰਦਾ।
ਇੱਕ ਚੀਜ਼ ਛੱਡੂਗਾ, ਦੂਜੀ ਚੀਜ਼ ਦੁਆਲੇ, ਇੱਕ ਚੀਜ਼ ਛੱਡੂ, ਦੂਜੀ ਚੀਜ਼ ਦੁਆਲੇ, ਉਹ ਛੱਡੂ, ਤੀਜੀ ਚੀਜ਼ ਦੁਆਲੇ। ਜਾਣੀ ਕਿ ਜੀ ਟਿਕਣਾ ਨਹੀਂ, ਬਹਿਣਾ ਨਹੀਂ, ਹੱਥ ਨਹੀਂ ਟਿਕਣੇ। ਕਦੀ ਕੁਛ, ਕਦੀ ਕੁਛ, ਕਦੀ ਕੁਛ, ਸਾਰਾ ਦਿਨ ਨਹੀਂ ਟਿਕ ਕੇ ਬਹਿੰਦਾ ਇਹ। ਇਹ ਤੋਂ ਗੱਡੀਆਂ ਖੋਲੋ, ਇਹਨੇ ਕਿਸੇ ਹੋਰ ਪਾਸੇ ਲੱਗ ਜਾਣਾ। ਉਹਨੇ ਕਹਿਣਾ ਲੈ ਜਾ ਕੱਲੀ ਬੱਲੀ, ਮੈਂ ਹੋਰ ਮੇਰੇ ਕੋਲ ਸਾਧਨ ਬਹੁਤ ਖੇਡਣ ਖੁੱਡਣ ਦੇ।
Papa, Papa.
ਹੂੰ। ਤੇ ਇੱਥੇ ਮੰਜਾ ਡਾਹ ਲਓ ਤੇ ਇੱਥੇ ਖੜੀ ਆ। ਇਹ ਦਸ ਰੁਪਏ ਸਮਰ ਦੇ ਆ।
ਸਮਰ ਦੇ ਆ ਪਾਟੇ ਦਸ ਰੁਪਈਏ ਹੈ, ਫਟੇ ਪੁਰਾਣਾ ਨੋਟ ਉਹਦਾ।
ਉਹਨੇ ਆਪ ਹੀ ਪਾੜੇ ਆ।
ਸਾਡੇ ਨਾਲੋਂ ਅਮੀਰ ਆ ਅਗਲਾ, ਉਹਦੀ ਗੋਲਕ ਦੇਖੋ। ਤਾਂ ਮੀਂਹ ਪੈਂਦਾ ਆ ਚੁੱਕੀ ਮੈਂ ਇਹਨੂੰ ਤੇ ਉਹ ਇੱਥੇ ਇੱਥੇ ਹੀ ਸੀ ਆਹ ਅਮਰੂਦ ਤੋੜੇ ਇੱਥੇ ਸੁੱਟੇ ਸੀ।
ਹੂੰ, ਹੁਣ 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 ਕੀ ਫੜਨਾ?
ਪੁੱਤ ਨਾ ਦੌੜ, ਡਿੱਗ ਜਾਣਾ ਤੂੰ। ਹੈਂ?
ਟਾਟਾ।
ਟਰੈਕਟਰ।
ਅੱਛਾ, ਹੁਣ ਮੈਂ ਚੱਕਾਂ ਤੈਨੂੰ ਇਹ।
ਕੀ ਨੇਨਾ, ਕੀ ਨੇਨਾ, ਕੀ ਨੇਨਾ?
ਮੈਂ ਨਹੀਂ ਚੱਕਣਾ। ਅੱਛਾ, ਹੁਣ ਦੱਸੋ।
ਠੰਡੇ ਹੱਥ।
ਟਰੈਕਟਰ ਕਿੱਥੇ ਆ?
ਯਾਰ ਇਹ ਗੰਦੀ ਆਦਤ ਪਾਉਂਦਾ ਆ, ਐਵੇਂ ਬਾਹਰ ਜਾ ਕੇ ਨੱਕ ਤੇ ਉਂਗਲ ਰੱਖਿਆ ਕਰਨੀ।
ਹੂੰ। ਚਲੋ ਗੰਦੇ ਆ ਜੇ।
ਉਹ ਬਾਹਰ ਚਾਬੀ ਚੱਜ ਨਾਲ ਘਮਾਓ, ਉਹ ਵਾਲੀ ਹੋਰੇ ਨਾ ਔਨ ਹੋਵੇ।
ਨਹੀਂ ਆ, ਉਹ ਬੰਦ ਹੀ ਆ। ਉਹਦੀ ਚਾਚਾ ਚਾਚਾ ਆ ਗਿਆ। ਜਾਂ ਮੋਟਰਸਾਈਕਲ ਖੜ ਜਾ। ਤੂੰ ਕਹ ਚਾਚਾ ਮੈਂ ਤੇਰਾ ਕੱਲ ਮੋਟਰਸਾਈਕਲ ਠੀਕ ਕੀਤਾ।
ਨਾ।
ਨੂੰ ਜਿੱਦਾਂ ਤੂੰ ਕਰਦਾ ਹੁੰਦਾ ਨਾ ਉੱਤੇ ਉੱਤੇ ਹੀ ਓਦਾਂ ਹੀ ਕਰੀ ਆ।
ਹਾਂ, ਉੱਥੇ ਕੋ ਬਹਿ ਗਿਆ ਲੈ ਕੇ ਮੋਟਰਸਾਈਕਲ।
ਕਦੀ ਚੈਨ ਫੜੀ ਜਾਵੇ, ਕਦੀ ਆਹ ਥੱਲੇ ਜਿਹੜਾ ਉਹ ਫੜੀ ਜਾਵੇ। ਚਾਬੀ ਕੱਢਣ ਨੂੰ ਫਿਰੇ, ਚਾਬੀ ਨਿਕਲੀ ਨੀ। ਉੱਚਾ ਚਾਬੀ ਉੱਚੀ ਸੀ ਹੈ ਨਾ ਸਮਰ?
ਉਹ ਚਾਚੇ ਦਾ ਮੋਟਰਸਾਈਕਲ ਸਹੀ ਕਰਦੇ। ਕਿੱਦਾਂ ਕਰਦਾ ਹੁੰਦਾ ਚਾਚਾ?
ਚਾਚੂ ਕਿੱਦਾਂ ਕਰਦਾ ਹੁੰਦਾ?
ਸਹੀ ਕਿੱਦਾਂ ਕਰਦਾ ਹੁੰਦਾ ਮੋਟਰਸਾਈਕਲ ਹੈ ਕਰਦੇ?
ਘਰ ਵਾਲਾ, ਘਰ ਵਾਲਾ ਭਾਈ ਆ ਗਿਆ। ਭਾਈ ਭਾਈ ਤੋਂ ਕਾਰ ਲੈ ਲੋ, ਭਾਈ ਭਾਈ ਤੋਂ ਕਾਰ ਲੈ ਲੋ। ਓਹੋ, ਭਾਈ ਨੇ ਤਾਂ ਆਪੇ ਚੁੱਕੀ ਜਾਂਦਾ ਭਾਈ।
ਆਹ ਕਿਹੜਾ ਤਰੀਕਾ ਤੇਰਾ ਓਏ?
ਘਰ ਘਰ ਕਿੱਥੇ ਚਲ ਗਿਆ ਭਾਈ ਘਰ ਵਾਲਾ? ਓਏ ਹਾਏ, ਚੱਲ ਹਵਾ ਹੈਗੀ ਹਵਾ।
ਚੱਲ
ਚੱਲ
ਲੈ ਇੱਧਰ ਨੂੰ
ਲੈ ਵੀ, ਹਵਾ ਉੱਧਰ ਨੂੰ ਚਲ ਗਈ ਆ।
ਹਵਾ ਹੀ ਜਿੱਦਾਂ ਨੂੰ ਉਧਰ ਨੂੰ ਪਤੰਗ ਜਾਣਾ।
ਪਤੰਗ ਪੈਂਦਾ ਨੂੰ ਜਾਣਾ ਚਾਹੀਦਾ।
ਹਾਂ,
ਐਵੇਂ ਪੈਂਦਾ ਨਾ ਜਾਣਾ, ਹਵਾ ਇੱਧਰ ਨੂੰ ਆ।
ਮੈਂ ਵੀ ਇੱਧਰ ਨੂੰ ਹੀ ਆ ਪੈਂਦਾ ਨੂੰ।
ਇਹ ਲਾਡੋ ਉਰੇ ਆ। ਉਹਨੂੰ ਇਹ ਮੈਨੂੰ ਫੜਾ ਦੋ ਚੜਾ ਕੇ ਨਾ। ਤਲਾਵਾਂ ਨਹੀਂ ਸਹੀ ਪਾਈਆਂ।
ਤੂੰ ਨੌਕਸ ਦੀ ਕੱਢਦੀ ਰਿਹਾ ਕਰ।
ਹਮ, ਤੁਹਾਨੂੰ ਚੜਾਉਣਾ ਨਹੀਂ ਆਉਂਦਾ।
ਚੜਾਉਣਾ ਕਿੱਦਾਂ ਨਹੀਂ ਆਉਂਦਾ? ਇਹ ਕਾਂ ਨਹੀਂ ਨਾ ਰਖਾ ਹਟਦਾ।
ਦੇ ਕਿੱਥੇ ਜਾ ਕੇ ਪਾਈਆਂ ਖੂੰਜੇ ਜਿਹੇ ਚ। ਉਹ ਤੇ ਉੱਦੇ ਗੋਲ ਗੋਲ ਘੁੰਮੀ ਜਾਂਦਾ ਸਮਰ।
ਥੱਲੇ ਨਹੀਂ ਜਾਂਦਾ।
ਲਾਡੂ ਏ ਜੀ, ਲੱਡੂ ਏ ਜੀ।
ਓ ਯਾਰ, ਮੈਂ ਤੈਨੂੰ ਸਾਂਭਾਂ ਕਿ ਪਤੰਗ ਚੜਾਵਾਂ? ਪਰੇ ਹੋ ਜਾ ਮੇਰਾ ਪੁੱਤ।
ਸੂਰਜ ਤੋਂ ਖੋ ਕੇ ਸੋਨਾ ਟਿੱਕਾ ਇੱਕ ਬਣਾਵਾਂ ਮੈਂ, ਨਗ ਦੀ ਥਾਂ ਚੰਨ ਨੂੰ ਜੜ ਕੇ ਹੋਰ ਸਜਾਵਾਂ ਮੈਂ। ਇੱਕ ਹਾਂ ਸੁਭਾਗਾ ਦਿਨ ਲੋੜ ਦਾ ਤੇਰੇ ਮੱਥੇ ਤੇ ਲਗਾਉਣ ਲਈ। ਅੰਬਰਾਂ ਤੋਂ ਤਾਰੇ ਹੀਰੇ, ਅੰਬਰਾਂ ਤੋਂ ਤਾਰੇ ਹੀਰੇ।
ਅੰਬਰਾਂ ਤੋਂ ਤਾਰੇ ਰਵਾਂ ਤੋੜਦਾ ਤੇਰੀ ਚੁੰਨੀ ਤੇ ਸਜਾਉਣ ਲਈ। ਅੰਬਰਾਂ ਤੋਂ ਤਾਰੇ ਰਵਾਂ ਤੋੜਦਾ ਤੇਰੀ ਚੁੰਨੀ ਤੇ ਸਜਾਉਣ ਲਈ। ਰਾਤਾਂ ਤੋਂ ਸਿਆਹੀ ਖੋ ਕੇ ਸੁਰਮਾ ਮੈਂ ਪਾਵਾਂ ਤੇਰੇ, ਸੱਗੀ ਫੁੱਲ ਗੇਂਦੇ ਦਾ ਨੀ ਮੱਥੇ ਤੇ ਲਾਵਾਂ ਤੇਰੇ। ਸੰਝਾਂ ਤੋਂ ਖੋ ਕੇ ਲਾਲੀ ਗੱਲਾਂ ਤੇ ਲਾਵਾਂ ਤੇਰੇ। ਆਨੀ ਆਨੀ ਰਵਾਂ ਹੀਰੇ ਜੋੜਦਾ ਤੇਰੇ ਖੁਆਬ ਪੁਗਾਉਣ ਲਈ। ਆਨੀ ਆਨੀ ਰਵਾਂ ਹੀਰੇ ਜੋੜਦਾ ਤੇਰੇ ਖੁਆਬ ਪੁਗਾਉਣ ਲਈ। ਅੰਬਰਾਂ ਤੋਂ ਤਾਰੇ ਹੀਰੇ, ਅੰਬਰਾਂ ਤੋਂ ਤਾਰੇ ਹੀਰੇ, ਅੰਬਰਾਂ ਤੋਂ ਤਾਰੇ ਰਵਾਂ ਤੋੜਦਾ ਤੇਰੀ ਚੁੰਨੀ ਤੇ ਸਜਾਉਣ ਲਈ।
ਮੰਮੀ ਕੀ ਬਣਾਉਣ ਲੱਗੇ?
ਮੈਂ ਬਣਾਉਣ ਲੱਗੀ ਕਬੋ, ਕਬੋ ਦੀ ਭੁਰਜੀ।
ਲੈ ਆਂਦੇ ਪੱਤੇ ਜਿਹੇ?
ਹੋਰ ਉਹ ਤਾਂ ਕੱਟ ਆ ਲਿਆ, ਇੱਥੇ ਬਣਾ ਦੇ।
ਆਹੋ ਆਹੋ। ਦੁਪਹਿਰਾ ਹੋ ਗਿਆ, ਇੱਕ ਵੱਜ ਚੱਲਾ ਆ। ਅੱਜ ਅਸੀਂ ਕੱਪੜੇ ਲੇਟ ਧੋਤੇ ਕਿਉਂਕਿ ਸਵੇਰੇ ਹੈ ਨਹੀਂ ਸੀ ਕੱਲ੍ਹ ਵਾਲੇ ਕੋਈ ਚੱਜ ਨਾਲ, ਸਮਾਂ ਤੇ ਤੰਨੂ ਦੇ ਹੀ ਸੀ ਇੱਕ ਦੋ ਕੁ। ਫਿਰ ਅਸੀਂ ਨਹਾ ਨੂਹ ਕੇ ਹੁਣ ਬਾ ਜਿਹੜੇ ਕੱਪੜੇ ਬਦਲੇ ਆ ਉਹ ਵਾਲੇ ਹੁਣ ਧੋਤੇ, ਤਾਂ ਹੁਣ ਕਿੰਨੇ ਹੀ ਹੋ ਗਏ ਸਾਰੇ, ਸ਼ਾਲ, ਕੋਟੀਆਂ, ਸਾਰਾ ਕੁਛ ਧੋਤਾ। ਧੁੱਪ ਬਹੁਤ ਸੋਹਣੀ, ਧੁੱਪ ਬਹੁਤ ਸੋਹਣੀ ਨਿਕਲੀ ਹੋਈ ਆ ਤੇ ਕੱਪੜੇ ਇੱਧਰ ਧੋ ਹੋ ਗਏ ਆ ਜਿਹੜੇ ਰਹਿੰਦੇ ਸੀਗੇ, ਅੱਧੇ ਮੈਂ ਪਾ ਦਿੱਤੇ ਆ। ਬਾਕੀ ਟਾਈਮ ਇੱਕ ਵੱਜ ਗਿਆ ਆ ਤੇ ਬਸ ਖਾ ਖੂ ਕੇ ਰੋਟੀ ਤਾਂ ਸੀਂਦੇ ਆ ਹੁਣ। ਪਹਿਲਾਂ ਬਸ ਇੱਦੀ ਧੁੱਪ ਧੁੱਪ ਸੇਕੀ ਗਏ, ਹੁਣ ਤਾਂ ਗਰਮੀ ਲੱਗਦੀ ਆ। ਧੁੱਪ ਤਿੱਖੀ ਆ, ਮੀਂਹ ਪੈਣ ਨਾਲ ਤਾਂ ਸਾਫ਼ ਹੋ ਗਿਆ ਮੌਸਮ ਤੇ ਠੰਡ ਠੁੰਡ ਤਾਂ ਨਹੀਂ ਹੋਈ ਹੈਗੀ ਇੰਨੀ ਲੱਗਦੀ, ਕਿਉਂਕਿ ਧੁੱਪ ਨਿਕਲ ਆਈ, ਇਸ ਕਰਕੇ ਗਰਮੀ ਜਿਹੀ ਲੱਗਦੀ ਆ। ਸਮਰ ਨੂੰ ਵੀ ਨਲਾ ਦਿੱਤਾ ਆ ਤੇ ਮੈਂ ਵੀ ਨਹਾ ਲਿਆ, ਮੰਮੀ ਨੇ ਵੀ ਨਹਾ ਲਿਆ ਆ। ਬਸ ਰੋਟੀ ਖਾਣੀ ਆ ਤੇ ਫੇਰ ਅਸੀਂ ਵਿਹਲੇ। ਇਹ ਐਲਤਾਂ ਤੇ ਐਲਤਾਂ ਕਰੀ ਜਾਂਦਾ ਆ। ਬਾਏ ਬਾਏ ਕਰਦੇ। ਤੈਨੂੰ ਮੈਂ ਖਿਲਾਉਂਦੀ ਤੀਲਾਂ।
ਸੈੱਟ ਤੀਲਾ ਫੜਾ ਦੇ, ਤੀਲਾ ਫੜਾ ਦੇ।
ਤੇ ਇੱਕ ਬੈਂਕ ਤੋਂ ਗੋਲਡ ਖੋਲ੍ਹਦਾ ਹੋਵੇ ਲੋਨ ਲਵਾਉਣਾ, ਲੋਨ ਚਲੋ ਜਿਹੜਾ ਜਾਂਦਾ ਆ, ਉਹ ਤਾਂ ਚਲੋ।
ਹਾਂਜੀ, ਮੈਂ ਸੀ ਸੂ ਕੇ ਚਾਹ ਚੂ ਪੀ ਕੇ ਹਟੇ ਆ, ਤੇ ਭਾਂਡੇ ਰੋਟੀ ਵਾਲੇ ਤੇ ਚਾਹ ਵਾਲੇ ਕਿੰਨੇ ਹੋਏ ਆ, ਤੇ ਮੈਂ ਕਿਹਾ ਧੋ ਲਵਾਂ। ਅੱਜ ਅਸੀਂ ਬਣਾਉਣੀਆਂ ਆ ਗਾਜਰਾਂ, ਮੰਮੀ ਹੁਣੇ ਲੈ ਕੇ ਆਈ ਆ, ਤੇ ਗੋਭੀ ਵੀ ਲਈ ਆ। ਉਹ ਮੰਮੀ ਕਹਿੰਦੇ ਅਚਾਰ ਪਾ ਲਾਂਗੇ ਥੋੜਾ ਜਿਹਾ, ਤੇ ਅੱਜ ਬਣਾਉਣੇ ਆ ਆਲੂ ਤੇ ਗਾਜਰਾਂ ਦੀ ਸਬਜ਼ੀ। ਫਿਰ ਸਬਜ਼ੀ ਸੁਬਜ਼ੀ ਦੁਆਲੇ ਲੱਗਦੇ ਆ। ਕੱਪੜੇ ਕੁੱਪੜੇ ਮੈਂ ਲਾ ਲਏ ਸੀਗੇ, ਸਾਰੇ ਲਾ ਕੇ ਰੱਖੇ ਆ। ਬਸ ਹੁਣ ਸਬਜ਼ੀ ਕੱਟ ਕੇ ਫਿਰ ਤੜਕਾ ਲਾਉਣੇ ਆ ਸਬਜ਼ੀ ਨੂੰ, ਚੁੱਲ੍ਹਾ ਬਾਲਦੇ ਆ ਨਾਲੇ।
ਹੂੰ ਬਸ ਐਂ ਹੀ ਕਾਰਾਂ ਜਿਹੀਆਂ ਖਿਲਾਰੀ ਜਾਂਦਾ। ਦੱਸ, ਜਰਾਬਾਂ ਪਾਉਣੀਆਂ? ਜਰਾਬਾਂ ਪਾ ਲਾ। ਆ ਬਟਨ ਲਾ ਲਾ, ਬਟਨ ਮੰਮਾ ਤੋਂ ਬਟਨ ਲਵਾ ਲਾ।
ਕਹਿੰਦੇ ਵੀ ਨੈਪੀ ਲਾ ਦਿਓ।
ਚੱਲ ਮੰਮਾ ਤੋਂ ਬਟਨ ਲਵਾ ਲਾ, ਮੰਮਾ ਬਟਨ ਲਾ ਦੋ। ਨਹੀਂ, ਉਹ ਤਾਂ ਨਾ ਸਹੀ ਫੇ।
ਹਰੇਕ ਗੱਲ ਨੂੰ ਪੁੱਤ ਤੂੰ ਨਹੀਂ ਓ ਨਹੀਂ ਓ ਹੀ ਕਰਦਾ ਰਹਿਣਾ ਆ।
ਬਹਿ ਜਾ ਹੁਣ ਉੱਤੇ, ਬਹਿ ਜਾ, ਬਹਿ ਹੋ ਜਾਣਾ ਆ। ਬਹਿ ਜਾ, ਬਹਿ ਜਾ, ਬਹਿ ਹੋ ਜਾਣਾ, ਬਹਿ ਹੋ ਜਾਣਾ। ਸ਼ਾਬਾਸ਼, very good, very good, very good. ਆ
ਆਉਂਦਾ ਹੀ ਆ ਉਹਨੂੰ ਬਹਿਣਾ, ਪਹਿਲੇ ਹੀ ਬਹਿ ਲੈਂਦਾ।
ਨਹੀਂ, ਪਹਿਲੇ ਪੈਰਾਂ ਦਾ ਅੱਜ ਸਿੱਖਿਆ,
ਐਵੇਂ ਨਹੀਂ ਬਹਿ ਲੈਂਦਾ ਆ।
ਮੇਰੇ ਕਹਿਣ ਤੇ ਸਿੱਖਿਆ ਉਹ।
ਨਹੀਂ, ਉਹ ਤਾਂ ਕਿੰਨੇ ਦਿਨਾਂ ਦਾ ਬਹਿ ਲੈਂਦਾ, ਮਹੀਨੇ ਦੋ ਹੋ ਗਏ।
ਕਿਆ ਨਿੱਕੀਆਂ ਆ ਸਮਰ ਤੇਰੇ ਇਹਦੇ ਨਾਪ ਦੀਆਂ।
ਹੂੰ
ਇਹ ਤੂੰ ਨਿਆਣਿਆਂ ਵਾਲੀਆਂ ਲਾਉਣਾ ਐਨਕਾਂ,
ਹੂੰ ਹੂੰ ਵੈਲਡਿੰਗ ਵਾਲੀ ਆ।
ਜਿੱਦਾਂ ਦੂਜੀਆਂ ਹੁੰਦੀਆਂ ਐਨਕਾਂ ਲਾਉਂਦਾ ਦੇਖ।
ਟਿਕੜੀ ਮੈਂ ਟਿਕੜੀ ਟਿਕੜੀ।
ਇਹਦੀਆਂ ਹੈਗੀਆਂ ਹੀ ਨੇ, ਉਹਦੇ ਪਿੱਛੇ ਸੈੱਟ ਦਿੱਤੀਆਂ ਐਨਕਾਂ। ਹਾਂਜੀ, ਲਓ ਜੀ, ਟਾਈਮ ਸਵਾ ਸੱਤ ਹੋ ਗਏ ਆ। ਅੱਜ ਸਾਗ ਗਾਜਰਾਂ ਬਣਾਈਆਂ, ਸਬਜ਼ੀ ਬਣਾ ਲਈ ਆ ਤੇ ਰੋਟੀ ਵੀ ਮੈਂ ਬਣਾ ਕੇ ਹੁਣੇ ਬਸ ਆਏ ਕੇ ਬੈ ਬੈਠੀ ਸੀਗੀ। ਤੇ ਮੰਮੀ ਦੁਪਹਿਰੇ ਲਿਆਏ ਸੀਗੇ ਆਹ, ਉਦੋਂ ਮੈਂ ਦਿਖਾਏ ਨਹੀਂ ਗੋਗਲੇ। ਤੇ ਪਿੰਡ ਇੱਥੇ ਵਿਆਹ ਆ ਤੇ ਕੱਲ੍ਹ ਨੂੰ ਹੈਗਾ ਆ ਪਾਠ, ਉੱਥੇ ਆਪਾਂ ਦੇਖਦੇ ਹਾਂ ਜਾਣਾ ਆ ਸ਼ਾਇਦ, ਮੰਮੀ ਕਹਿੰਦੀ ਸੀ ਜਾਵਾਂਗੇ। ਤੇ ਬਹੁਤ ਸਵਾਦ ਲੱਗਦੇ ਮੈਨੂੰ ਇਹ।